ਹੈਲੋ।
ਹੈਲੋ।
ਮਹਿੰਦਰ ਜੀ ਗੱਲ ਕਰ ਰਹੇ ਹੋ?
ਹਾਂਜੀ ਡਾਕਟਰਨੀ ਮਹਾਰਾਜਨੀ ਜੀ, ਮਹਿੰਦਰ ਸ਼ਰਾਬੀ ਬੋਲਦਾ ਜੀ।
ਮਹਿੰਦਰ ਜੀ, ਤੁਹਾਡੀਆਂ ਰਿਪੋਰਟਸ ਆ ਗਈਆਂ ਨੇ।
ਕੀ ਆਇਆ ਜੀ ਰਿਪੋਰਟਾਂ ਜੀ ਮਹਾਰਾਜਨੀ?
ਸਾਨੂੰ ਐਮਰਜੈਂਸੀ ਤੁਹਾਡੇ ਸਿਰ ਦਾ ਆਪਰੇਸ਼ਨ ਕਰਨਾ ਪਏਗਾ।
ਕੋਈ ਨਹੀਂ ਕੋਈ ਨਹੀਂ, ਜਿੰਨੀ ਛੇਤੀ ਹੋ ਸਕੇ ਜੀ ਤੁਸੀਂ ਕਰ ਦਿਓ ਜੀ। ਮਤਲਬ ਕਿ ਪੈਸੇ ਦੀ ਪਰਵਾਹ ਨਹੀਂ ਕਰਨੀ ਜੀ। ਪਿੰਡ ਦਾ ਉਹ ਸਰਪੰਚ ਤੁਹਾਡੇ ਮੱਥੇ ਲਾਇਆ ਸੀ ਨਾ ਜੀ, ਉਹ ਜੀ ਗ੍ਰਾਂਟ ਆ ਗਈ ਜੀ, ਆਪੇ ਕਰ ਲੂ ਵਾਧਾ ਘਾਟਾ ਤੁਹਾਡੇ ਨਾਲ ਜੀ।
ਪਰ ਤੁਹਾਡੇ ਆਪਰੇਸ਼ਨ ਦੌਰਾਨ ਦੋ ਕੰਪਲਿਕੇਸ਼ਨਸ ਆ ਸਕਦੀਆਂ ਨੇ।
ਇਹ ਕਿਹੜੀਆਂ ਕੰਪਨੀਆਂ ਕੇਸ ਆ ਸਕਦੀਆਂ ਜੀ?
ਇੱਕ ਤਾਂ ਤੁਹਾਡੀ ਯਾਦਦਾਸ਼ਤ ਜਾ ਸਕਦੀ ਹੈ ਤੇ ਦੂਜਾ ਤੁਹਾਡੇ ਪੱਕੇ ਤੌਰ ਤੇ ਹੱਥ ਕੰਬਣ ਲੱਗ ਸਕਦੇ ਨੇ।
ਹੈਂ? ਨਹੀਂ, ਹੱਥ ਇਕੱਲੇ ਕੰਬਣਗੇ ਜੀ ਫਿਰ ਤਾਂ ਕੋਈ ਗੱਲ ਨਹੀਂ ਜੀ, ਉਹ ਤਾਂ ਵੱਡੀ ਗੱਲ ਜੀ, ਆਪਾਂ ਪੈਗ ਹੀ ਪੀਣਾ ਹੁੰਦਾ ਜੀ। ਉਹ ਪੀਣ ਲੱਗਿਆ ਥੋੜਾ ਬਹੁਤਾ ਉਛਲ ਜੂਗਾ ਜੀ ਤੇ ਆਪਾਂ ਫੇਰ ਪਾ ਲਾਂਗੇ ਜੀ। ਜ਼ਿਆਦਾ ਜਾਣਾ ਚੰਗਾ ਜੀ, ਮਰਜ਼ੀ ਹੈ ਜੀ।
ਉਹ ਕਿਉਂ?
ਜੇ ਬੋਤਲ ਰੱਖ ਕੇ ਚੇਤਾ ਹੀ ਭੁੱਲ ਗਏ ਜੀ ਕਿੱਥੇ ਰੱਖੀ ਹੈ ਜੀ, ਫਿਰ ਇਹਦੇ ਨਾਲੋਂ ਚੰਗਾ ਜੀ ਜੀਵਨ ਸਮਾਪਤ ਹੀ ਹੋ ਜਾਏ ਜੀ ਫਿਰ।